ਜੰਡਿਆਲਾ ਗੁਰੂ ਪੁਲਿਸ ਹੱਥ ਉਸ ਵੇਲੇ ਸਫਲਤਾ ਲੱਗੀ ਜਦੋਂ ਨਾਕੇਬੰਦੀ ਦੌਰਾਨ ਪੁਲਿਸ ਪਾਰਟੀ ਨੇ ਮੋਟਰਸਾਈਕਲ ਤੇ ਆ ਰਹੇ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਕਤ ਵਿਅਕਤੀ ਪੁਲਿਸ ਨੂੰ ਦੇਖ ਕੇ ਘਬਰਾ ਗਿਆ ਤੇ ਹੱਥ ਵਿੱਚ ਫੜਿਆ ਲਿਫਾਫਾ ਸੁੱਟ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਦੌਰਾਨ ਪੁਲਿਸ ਨੇ ਜਦੋਂ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਤੋਂ 3 ਕਿਲੋ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਮੁਖਤਿਆਰ ਸਿੰਘ ਨੇ ਦੱਸਿਆ ਕਿ ਉਕਤ ਦੋਸ਼ੀ ਦੀ ਭਾਲ ਵਿੱਚ ਵੱਖ-ਵੱਖ ਦਿਸ਼ਾਵਾਂ ਵਿੱਚ ਪੁਲਿਸ ਟੀਮਾਂ ਭੇਜੀਆਂ ਗਈਆਂ ਹਨ ਤੇ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਜੀਤਾ ਮੋੜ ਆ, ਬੰਡਾਲੇ ਤੋਂ ਝੀਤੇ ਪਿੰਡ ਨੂੰ ਜਾਂਦੀ ਹੈ ਸੜਕ। ਉੱਥੇ ਸਾਡੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਹੈਗਾ ਤੇ ਨਾਕੇਬੰਦੀ ਦੌਰਾਨ ਚੈਕਿੰਗ ਚੱਲ ਰਹੀ ਸੀ ਵਹੀਕਲਾਂ ਦੀ ਤੇ ਇੱਕ ਮੋਟਰਸਾਈਕਲ ਆਇਆ ਤੇ ਉਹ ਦੂਰੋਂ ਹੀ ਉਹ ਦੇਖ ਕੇ ਨਾਕਾਬੰਦੀ ਨੂੰ ਇੱਕਦਮ ਮੁੜਨ ਦੀ ਉਹਨੇ ਕੋਸ਼ਿਸ਼ ਕੀਤੀ।
ਕਿੰਨੇ ਜਣੇ ਸੀ ਸਵਾਰ?
ਇਕੱਲਾ ਸੀਗਾ, ਮੂੰਹ ਬੰਨਿਆ ਹੋਇਆ ਹੈਗਾ ਤੇ ਮੋਨਾ ਨੌਜਵਾਨ ਸੀ। ਮੋਟਰਸਾਈਕਲ ਸੀਗਾ, ਕਾਲਾ ਮੋਟਰਸਾਈਕਲ ਸੀ, ਨੰਬਰ ਨਹੀਂ ਦੇਖ ਸਕੇ। ਐਕਚੁਅਲੀ ਉਹ ਜਦੋਂ ਉਹਦਾ ਕੋਈ ਵਜਨਦਾਰ ਚੀਜ਼ ਸੁੱਟੀ ਤੇ ਪੁਲਿਸ ਪਾਰਟੀ, ਉਹ ਪਿੱਛੇ ਨੂੰ ਭੱਜਿਆ ਤੇ ਪੁਲਿਸ ਪਾਰਟੀ ਉਹਦੇ ਮਗਰ ਲੱਗੀ ਆ। ਹਾਲੇ ਤੱਕ ਵੀ ਸਾਡੀ ਉਹ ਉਹਦੇ ਮਗਰ ਲੱਗੀਆਂ ਹੋਈਆਂ ਪੁਲਿਸ ਪਾਰਟੀਆਂ। ਵਾਇਰਲੈਸ ਵਗੈਰਾ ਕਰਵਾ ਦਿੱਤੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਜਦੋਂ ਉਹਦਾ ਸੁੱਟਿਆ ਹੋਇਆ ਸਮਾਨ ਚੈੱਕ ਕੀਤਾ ਤੇ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਉਹ ਰਿਕਵਰ ਕਰ ਲਈ ਗਈ ਆ ਤੇ ਪੁਲਿਸ ਪਾਰਟੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਜਾਂ ਅਜਿਹੇ ਇਹ ਜਿਹੜਾ ਰੋਡ ਹੈ, ਇਹ ਆਪਣੇ ਝੀਤੇ ਤੋਂ ਤਰਨਤਾਰਨ ਰੋਡ ਨੂੰ ਜਾਂਦਾ ਜੀ। ਅਸੀਂ ਤਰਨਤਾਰਨ ਵਾਲੇ ਵੀ ਪੁਲਿਸ ਪਾਰਟੀਆਂ ਭੇਜੀਆਂ ਵਾ ਤੇ ਸਾਡੀ ਸਰਚ ਚੱਲ ਰਹੀ ਹੈ ਜੀ।